ਆਪਣਾ ਘਰ ਮਿੰਨੀ ਕਹਾਣੀ ਭਾਗ ਦੋ। ਬੱਸ ਪੰਜਾਬ ਦੀ ਹੱਦ ਵਿੱਚ ਦਾਖ਼ਲ ਹੋਈ ਤਾਂ ਉਹ ਨਿਸ਼ਚਿੰਤ ਹੋ ਕੇ ਬੈਠ ਗਿਆ। ਫਿਰ ਉਸ ਨੂੰ ਘਰ ਦਾ ਖ਼ਿਆਲ ਆਇਆ, ਮਾਂ ਮੈਨੂੰ ਜੀਂਦਾ ਜਾਗਦਾ ਵੇਖ ਕਿੰਨਾ ਖੁਸ਼ ਹੋਵੇਗੀ, ਮੇਰਾ ਸਿਰ ਪਲੋਸੇਗੀ ਤੇ ਮੈਨੂੰ। ਸਿਰ ਦਾ ਖ਼ਿਆਲ ਆਉਂਦੇ ਹੀ ਉਸ ਦਾ ਦਿਲ ਬੈਠਣ ਲੱਗਾ। ਬਹੁਤ ਦੁਖੀ ਹੋਵੇਗੀ ਮਾਂ। ਉਸ ਨੂੰ ਸਕੂਲ ਪੜ੍ਹਦੇ ਵੇਲੇ ਦੀ ਉਹ ਘਟਨਾ ਯਾਦ ਆਈ, ਜਦੋਂ ਉਹ ਆਪਣੇ ਕੇਸ ਕਟਵਾ ਆਇਆ ਸੀ ਤਾਂ ਮਾਂ ਨੇ ਉਸ ਨੂੰ ਬਹੁਤ ਮਾਰਿਆ ਸੀ। ਮਾਂ ਨੇ ਤਾਂ ਰੋਟੀ ਵੀ ਨਹੀਂ ਸੀ ਖਾਧੀ ਦੋ ਦਿਨ। ਉਹ ਸੋਚਣ ਲੱਗਾ, ਇਹ ਵੀ ਕੋਈ ਗੱਲ ਹੋਈ, ਕੇਸ ਰੱਖੋ ਤਾਂ ਬਾਹਰੋਂ ਮਾਰ ਪੈਂਦੀ ਹੈ, ਜੇ ਨਾ ਰੱਖੋ ਤਾਂ ਘਰੋਂ ਮਾਰ। ਬੱਸ ਇੱਕ ਝਟਕੇ ਨਾਲ ਰੁਕ ਗਈ। ਅਣਪਛਾਤੇ ਬੰਦਿਆਂ ਨੇ ਉਸ ਵਰਗੇ ਬੰਦਿਆਂ ਸਮੇਤ ਉਸ ਨੂੰ ਵੀ ਗੋਲੀਆਂ ਨਾਲ ਭੁੰਨ ਦਿੱਤਾ। ਲੁਟੇਰੇ ਬੰਦਿਆਂ ਨੇ ਸਭ ਦੀਆਂ ਜੇਬਾਂ ਫਰੋਲ ਲਈਆਂ। ਉਹ ਅਜੇ ਸਹਿਕ ਰਿਹਾ ਸੀ, ਇੱਕ ਜਣੇ ਨੇ ਉਸ ਦੇ ਲੱਕ ਨਾਲ ਬੰਨ੍ਹੀ ਪੋਟਲੀ ਖੋਲ੍ਹ ਲਈ। ਉਸ ਵਿੱਚ ਉਸ ਲੜਕੇ ਦੇ ਕੇਸ ਬੰਨ੍ਹੇ ਹੋਏ ਸਨ। ਉਸ ਦੇ ਸਾਥੀ ਤੇਜ਼ ਕਦਮੀਂ ਨਿਕਲ ਗਏ ਸਨ। ਉਸ ਨੂੰ ਹੁਣ ਉਹਨਾਂ ਨਾਲ ਤੁਰਨਾ ਔਖਾ ਲੱਗ ਰਿਹਾ ਸੀ।